ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਗੰਡੂਆ ਪਿੰਡ ਹੈ ਜੀ।
ਅੱਛਾ, ਇੱਕ ਜਿਹੜਾ ਤੁਹਾਡਾ ਪੋਲਟਰੀ ਫਾਰਮ ਜਿਹੜਾ ਦੂਰ ਦੂਰ ਤੱਕ ਖਿਲਰਿਆ ਪਿਆ ਹੈਗਾ, ਢਹਿ ਗਿਆ, ਢਹਿ ਢੇਰੀ ਹੋ ਗਿਆ, ਕਦੋਂ ਵਾਪਰੀ ਇਹ ਘਟਨਾ?
ਇਹ ਜੀ 9 ਤਰੀਕ ਨੂੰ ਸ਼ਾਮ ਨੂੰ 3:30 ਤੋਂ 4 ਦੇ ਵਿਚਾਲੇ ਤੂਫਾਨ ਆਇਆ ਜੀ, ਨਾਲ ਮੀਂਹ ਦੇ। ਉਹ ਕੋਈ ਹਵਾ ਦੀ ਕੋਈ ਗੰਢ ਜੀ ਬਣੀ ਜੀ, ਦੋ ਪੋਰਸ਼ਨ ਦਾ ਸੀਗਾ ਪੋਲਟਰੀ ਫਾਰਮ ਤੇ ਉਹ ਉੱਪਰਲਾ ਤਾਂ ਬਿਲਕੁਲ ਹੀ ਖਤਮ ਕਰਤਾ, ਚੱਕ ਚੱਕ ਕੇ ਸੈੱਟ ਸਿੱਟਤੀ ਉਧਰ ਜੀ ਛੱਤ। ਤੇ ਥੱਲੇ ਵਾਲਾ ਵੀ ਕੰਧਾਂ ਕੁੰਧਾਂ ਸਾਰੀਆਂ ਉਹ ਕਰਤੀਆਂ ਜੀ। ਨੁਕਸਾਨ ਹੋਇਆ।
ਅੱਛਾ, ਕਦੋਂ ਕਦੋਂ ਤੋਂ ਚਲਾ ਰਹੇ ਹੋ ਤੁਸੀਂ ਪੋਲਟਰੀ ਫਾਰਮ?
ਇਹ ਜੀ ਆਪਾਂ 2 ਸਾਲ ਹੋ ਗਏ ਥੱਲੇ ਵਾਲਾ ਤਾਂ, ਥੱਲੇ ਵਾਲਾ ਪੋਰਸ਼ਨ 2 ਸਾਲ ਹੋ ਗਏ ਚਲਾਏ ਨੂੰ, ਉੱਪਰਲਾ ਤਾਂ ਜੀ ਹੁਣੀ ਪਾਇਆ ਸੀ, ਫਰਵਰੀ ਸਟਾਰਟ ਕੀਤਾ ਸੀ। ਹਾਂਜੀ।
ਕਿੰਨੇ ਕੁ ਬੱਚੇ ਪਾਏ ਹੋਏ ਸੀਗੇ?
ਇਹ 'ਚ 11,000 ਬੱਚਾ ਸੀਗਾ ਜੀ।
ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋਇਆ?
ਪੈਸਿਆਂ ਦਾ ਜੀ ਹੁਣ ਤਕਰੀਬਨ ਲਗਭਗ ਸਾਰਾ ਸੈੱਟ ਖਤਮ ਹੈ ਜੀ, ਤਕਰੀਬਨ 40 ਲੱਖ ਨੂੰ ਨੁਕਸਾਨ ਹੋ ਗਿਆ ਜੀ।
ਤੇ ਬੱਚੇ ਹੈਗੇ ਸੀ ਇਸ ਟਾਈਮ ਕੋਈ?
ਬੱਚੇ 11,000 ਬੱਚਾ ਪਾਇਆ ਹੋਇਆ ਸੀਗਾ, ਉਹਦੇ ਵਿੱਚੋਂ ਜੀ ਤਕਰੀਬਨ 3000 3500 ਬੱਚਾ ਬਚਿਆ ਜੀ, ਬਾਕੀ ਸਾਰਾ ਡੈਡ ਹੋ ਗਿਆ। ਹਾਂਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹ ਹੈ ਜੀ ਵੀ ਸਰਕਾਰਾਂ ਕਹਿੰਦੇ ਵੀ ਸਹਾਇਕ ਧੰਦੇ ਅਪਣਾਓ ਤੁਸੀਂ, ਉਹ ਵੀ ਆਪਾਂ ਉਹੀ ਕੰਮ ਕੀਤਾ ਸੀ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਹੋਇਆ ਜੀ ਤੇ ਮੈਂ ਹੋਰ ਕੋਈ ਜੌਬ ਲੱਭਣ ਦੀ ਥਾਂ ਮੈਂ ਇਹ ਕੰਮ ਤੋਰਿਆ ਸੀਗਾ ਵੀ ਚੱਲ ਚੱਲੂਗਾ, ਪਰ ਪ੍ਰਮਾਤਮਾ ਦੀ ਇਹੀ ਜਿਹੀ ਕਰੋਪੀ ਆਈ ਜੀ ਵੀ ਤਕਰੀਬਨ ਖਤਮ ਹੀ ਕਰਤਾ ਸਾਰਾ ਕੁਛ। ਹਾਂਜੀ, ਤੇ ਹੋ ਸਕੇ ਤਾਂ ਥੋੜੀ ਮੋਟੀ ਮਦਦ ਕੀਤੀ ਜਾਵੇ ਜੀ ਸਰਕਾਰ ਵੱਲੋਂ।
ਸੁਖਦੀਪ ਸਿੰਘ ਜੀ।
ਸੁਖਦੀਪ, ਪੋਲਟਰੀ ਫਾਰਮ ਢਹਿ ਢੇਰੀ ਹੋਇਆ ਪਿਆ ਹੈਗਾ, ਕਦੋਂ ਵਾਪਰੀ ਇਹ ਘਟਨਾ? ਕਦੋਂ ਪੋਲਟਰੀ ਫਾਰਮ ਪਾਇਆ ਸੀ? ਕਿੰਨੇ ਕੁ ਪੈਸੇ ਲੱਗੇ ਹੋਏ ਸੀ ਇਹਤੇ?
ਇਹ ਘਟਨਾ ਜੀ 9 ਤਰੀਕ ਨੂੰ ਸ਼ਾਮ ਨੂੰ 3:30 ਵਜੇ ਤੋਂ ਬਾਅਦ 4 ਵਜੇ ਦੇ ਕਰੀਬ ਵਾਪਰੀ ਆ ਜੀ। ਇਹ ਸਾਡੇ ਆਪਣੇ ਰਿਸ਼ਤੇਦਾਰ ਆਰਮੀ ਚੋਂ ਰਿਟਾਇਰ ਨੇ, ਉਹਨਾਂ ਨੇ ਪਾਇਆ ਸੀ। ਇਹ 40-45 ਲੱਖ ਦਾ ਪ੍ਰੋਜੈਕਟ ਸੀ, ਡਬਲ ਮੰਜ਼ਲ ਦੀ, ਉੱਪਰਲੀ ਮੰਜ਼ਲ ਦਾ ਜਮਾ ਤਹਿਸ ਨਹਿਸ ਕਰਤੀ ਜੀ। ਥੱਲੜੀ ਮੰਜ਼ਲ ਦੇ ਵੀ ਨੁਕਸਾਨ ਹੋ ਗਿਆ ਸਾਰਾ ਜੀ। ਇਹ ਚ 11,000 ਚੂਚਾ ਪੈਂਦਾ ਸੀ ਜੀ ਚੋਂ ਲਗਭਗ 3000 ਦੇ ਕਰੀਬ ਚੂਚਾ ਬਚਿਆ, ਬਾਕੀ 8000 ਚੂਚਾ ਖਤਮ ਹੋ ਗਿਆ ਬਿਲਕੁਲ ਜੀ।
ਕਿੰਨਾ ਕੁ ਨੁਕਸਾਨ ਹੈਗਾ?
ਨੁਕਸਾਨ ਜੀ ਘੱਟੋ ਘੱਟ 45 ਤੋਂ 50 ਲੱਖ ਦੇ ਕਰੀਬ ਆ ਜੀ।
ਤੇ ਇੱਕੇ ਦਮ ਹੋਇਆ ਇਹ ਸਾਰਾ ਕੁਝ ਜਿਹੜਾ ਹੋਇਆ ਹੈਗਾ, ਜਿਵੇਂ ਦੂਰ ਦੂਰ ਤੱਕ ਪਿਆ ਕਿੱਲੇ?
ਹਾਂਜੀ ਹਾਂ, ਇਹ ਸਾਰੀ 2 ਮਿੰਟਾਂ 'ਚ ਇਹ ਵਾਪਰ ਗਿਆ ਘਟਨਾ ਜੀ। ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜੋ ਕਹਿੰਦੇ ਨੇ ਵੀ ਸਹਾਇਕ ਧੰਦਾ ਕਰੋ, ਇਹ ਇਹਨਾਂ ਨੇ ਸਹਾਇਕ ਧੰਦਾ ਸਟਾਰਟ ਕਰਿਆ ਸੀ, ਪਰ ਇਹ ਜਿਹੜੇ ਇਹਨਾਂ ਦੇ ਸੁਪਨੇ ਤੋਂ ਸਾਰੇ ਉਹ ਹੋ ਗਏ, ਮਿਟ ਗਏ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਅੱਗੇ ਆਪਦਾ ਦੁਬਾਰੇ ਰੁਜ਼ਗਾਰ ਸਟਾਰਟ ਕਰ ਸਕਣ।
ਜੀ, ਮੇਰਾ ਨਾਮ ਜੱਗੀ ਗੰਡੂਆ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ ਸੁਨਾਮ।
ਅੱਛਾ, ਇੱਕ ਤੁਹਾਡੇ ਪਿੰਡ ਇਹ ਜਿਹੜਾ ਪੋਲਟਰੀ ਫਾਰਮ ਸੀਗਾ, ਝੱਖੜ ਦੇ ਨਾਲ ਤਹਿਸ ਨਹਿਸ ਹੋ ਗਿਆ, ਢਹਿ ਢੇਰੀ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ, ਜਿਹੜੀ ਕੱਲ ਹਨੇਰੀ ਆਈ ਹੈ ਤੇਜ਼ ਤੂਫਾਨ ਦੇ ਵਿੱਚ, ਇਹ ਮੇਰੇ ਪਿੰਡ ਗੰਡੂਆਂ ਦੇ ਵਿੱਚ ਜਿਹੜਾ ਫਾਰਮ ਬਣਿਆ ਹੋਇਆ ਸੀਗਾ, ਸਾਡੇ ਭਰਾ ਜਗਤਾਰ ਸਿੰਘ ਕਿਸਾਨ ਤੇ ਫੌਜੀ ਆ ਭਾਈ ਰਛਪਾਲ ਸਿੰਘ, ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਮਤਲਬ ਵੀ ਦੋਵੇਂ ਭਰਾਵਾਂ ਨੇ ਮਿਲ ਕੇ ਇਹ ਫਾਰਮ ਬਣਾਇਆ ਸੀਗਾ ਤੇ ਕੱਲ ਤੂਫਾਨ ਆਉਣ ਦੇ ਨਾਲ ਸਾਰਾ ਇਹ ਢਹਿ ਢੇਰੀ ਹੋ ਗਿਆ, ਜਿਹਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਕੁਦਰਤ ਦੀ ਮਾਰ ਹੈਗੀ ਜਿਹੜੀ ਇਹ ਇਹਨਾਂ ਕਿਸਾਨਾਂ ਦੇ ਉੱਪਰ ਪਈ ਹੈ।
ਤੇ ਅਸੀਂ ਮੰਗ ਕਰਦੇ ਹਾਂ ਆਪਣਾ ਸਰਕਾਰ ਤੋਂ ਵੀ, ਜਿਹੜੀ ਕਹਿੰਦੀ ਹੈ, ਹਰ ਰੋਜ਼ ਹੀ ਬਿਆਨ ਲੱਗਦੇ ਨੇ ਵੀ ਕਿਸਾਨਾਂ ਨੂੰ ਸਹਾਇਕ ਧੰਦੇ ਅਪਣਾਉਣੇ ਚਾਹੀਦੇ ਨੇ। ਇਹ ਵੀਰਾਂ ਨੇ ਕੋਸ਼ਿਸ਼ ਕੀਤੀ ਸੀ, ਸਹਾਇਕ ਧੰਦਾ ਅਪਣਾਇਆ ਸੀ ਤੇ ਪਿਛਲੇ ਕਈ ਸਾਲਾਂ ਤੋਂ ਇਹ ਕੰਮ ਵੀ ਕਰ ਰਹੇ ਤੇ, ਪਰ ਸਰਕਾਰ ਨੂੰ ਬੇਨਤੀ ਹੈ ਵੀ ਅੱਜ ਇਹਨਾਂ ਨੂੰ ਕਿਸਾਨਾਂ ਨੂੰ ਲੋੜ ਹੈਗੀ ਤੁਹਾਡਾ ਸਾਥ ਦੀ, ਤੇ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇ। ਤੇ ਦੂਸਰਾ, ਸਾਡੇ ਪੰਜਾਬੀ NRI ਭਰਾ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਹਮੇਸ਼ਾ ਹੀ ਜਦੋਂ ਵੀ ਕੋਈ ਕੁਦਰਤੀ ਮਾਰ ਪੈਂਦੀ ਹੈ, ਕਰੋਪੀ ਹੁੰਦੀ ਹੈ, ਉਹ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਜਾਂ ਅਦਰ ਸਟੇਟਾਂ ਦੇ ਵਿੱਚ ਜਦੋਂ ਵੀ ਮਾਰ ਹੁੰਦੀ ਹੈ ਜਾਂ ਕਿਸੇ ਵੀ ਦੇਸ਼ ਦੇ ਵਿੱਚ ਮਾਰ ਪੈਂਦੀ ਹੈ, ਤਾਂ ਉਹ ਹਮੇਸ਼ਾ ਹੀ ਨਾਲ ਖੜਦੇ ਨੇ। ਅੱਜ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਕਿਸਾਨ ਭਰਾ ਨੇ ਸਾਡੇ, ਜਿਨ੍ਹਾਂ ਨੇ ਮਤਲਬ ਵੀ ਆਪਣੀ ਮਿਹਨਤ ਨਾਲ ਇਹ ਕੰਮ ਖੜਾ ਕੀਤਾ ਸੀ ਤੇ ਕੁਦਰਤ ਦੀ ਕਰੋਪੀ ਦੇ ਕਾਰਨ ਇਹ ਤਹਿਸ ਨਹਿਸ ਹੋ ਗਿਆ, ਤੇ ਅੱਜ ਇਹਨਾਂ ਨੂੰ ਉਹਨਾਂ ਦੇ ਸਾਥ ਦੀ ਲੋੜ ਹੈ ਤੇ NRI ਵੀਰ ਇਹਨਾਂ ਨੂੰ ਵੱਧ ਚੜ੍ਹ ਕੇ ਸਾਥ ਦੇਣ ਜਾਂ ਆਉਣ ਵਾਲੇ ਟਾਈਮ 'ਚ ਇਹ ਆਪਣਾ ਕੰਮ ਦੁਬਾਰਾ ਸ਼ੁਰੂ ਕਰ ਸਕਣ।